ਕਿੰਨਾ? ਕੱਢ ਪੈਸੇ।
ਹੋ ਗਿਆ ਸੌਦਾ। ਕਿਵੇਂ ਕਹਿ ਤਾ ਉਵੇਂ ਕਰ ਇੰਨਾ ਨਾ ਵੀ ਤੈਨੂੰ।
ਕੱਢ ਪੈਸੇ ਤਾਂ ਸਾਈ ਦਾ ਕਰ ਲਾ, ਫਿਰ ਪਾ ਲਈ ਵਿੱਚ।
ਉਹ ਸਾਈ ਦਾ ਕੱਢ ਬਾਪੂ।
ਉਹ ਯਾਰ ਚਾਹੀਦੀ ਸਾਈ ਕੱਢ ਯਾਰ, ਬਾਹਰਲਾ ਮਗਰਲਾ ਨੋਟ ਕੱਢ।
ਹਾਂ, 500 ਤੋਂ ਘੱਟ ਨਹੀਂ ਗੱਲ।
ਦਲਜੀਤ ਦਾ
ਤਾਂ ਦੱਸ ਦੇ। ਨਹੀਂ ਸਹੀ ਕਿਹਾ ਹੁੰਦਾ, ਮੈਂ ਕਰੀ ਨਹੀਂ ਮੈਂ ਉਹਨੂੰ ਤਾਂ ਮੈਂ ਕਹੀ ਦਿੱਤਾ ਕਦੋਂ।
10 500।
ਉਹ ਨਹੀਂ ਮੈਂ
ਮੰਨ ਜਾ, ਮੰਨ ਜਾ, ਮੰਨ ਜਾ।
11.5 ਮੰਨ ਯਾਰ, 11.5, 11.5 ਤੇਰਾ ਤੇ ਹੁਣ ਤੈਨੂੰ ਮੈਂ ਬਾਹਲਾ ਨਹੀਂ, ਮੈਂ ਤੈਨੂੰ ਆਦਾ।
ਚੱਕ 11 ਬਸ, ਪਾ ਲਾ।
ਉਹ ਨਹੀਂ ਯਾਰ, ਹੁਣ ਮੈਂ ਠੀਕ ਆ ਤੈਨੂੰ ਯਾਰ, ਸੈੱਟ ਆ ਯਾਰ।
ਬਸ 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 ਬਸ।
ਹਾਂਜੀ, ਕਿਵੇਂ ਕਰਵਾ ਦੀ?
ਉਹ ਸਹੀ ਹੋਵੇ ਆ ਵਾਧਾ ਵੇ ਅੱਗੇ ਕਿਹੜਾ ਪਾਇਆ
11,000।
11,000 ਦੀ ਕਰਵਾ ਦੀ ਜੀ, ਲਿਖਾਈ ਆਪੋ ਆਪਣੀ ਆ।
ਆ ਵੇ ਇੱਧਰ ਜਿਹੜੀ ਉਹ
ਬੱਕਰੀ
ਲਿਖਾਈ ਆ, ਮੈਂ ਨਹੀਂ ਦਿੰਦਾ, ਨਹੀਂ ਲਿਖਾਈ ਬੱਕਰਾ ਤੂੰ ਆ।
ਲੈ ਵੀ ਦੋਸਤੋ, ਆਹ ਬੱਕਰੀ ਆ ਤੇ ਆਹ ਬੱਕਰਾ ਪਿੱਛੇ 11,000 ਚ ਸੌਦਾ ਹੋਇਆ, ਲਿਖਾਈ ਆਪੋ ਆਪਣੀ ਆ। ਅੰਕਲ ਗੁਰਦੇਵ ਨੂੰ ਦਵਾਤੀ ਆ। ਦੋਸਤੋ, ਆਹ ਬੱਕਰਾ ਕਿੰਨੇ ਦਾ ਕਰਵਾਇਆ ਬਾਈ?
ਬਾਬਾ ਕਿੱਧਰ ਗਿਆ ਬੱਕਰੇ ਵਾਲਾ? ਓਏ ਬਾਬਾ।
ਇਹ ਤੁਸੀਂ ਲਿਆ ਬਾਈ?
ਹਾਂ,
ਕਿਹੜਾ ਬਾਬਾ, ਕਿਹਦਾ ਬੱਕਰਾ?
ਹਾਂ, ਬਗਰਾੜੀ ਵਾਲਾ।
ਬਕਰਾੜੀ ਵਾਲੇ ਤੋਂ ਲਿਆ। ਕਿੰਨੇ ਦਾ ਹੋ ਗਿਆ ਬੱਕਰਾ?
5.5।
5.5 ਦਾ।
ਦੇ ਬਾਬੇ ਨੂੰ ਪੈਸੇ।
ਪੈਸੇ ਗਿਣਾ ਦੇ। ਲਿਖਾਈ ਕਿਵੇਂ ਕੀਤੀ ਹੈ ਬਾਈ?
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪਣੀ।
ਬਾਬਾ, ਇਹ ਗੱਲ ਤੇਰੇ ਨਾਲ ਕੀਤੀ ਆ ਪਹਿਲਾਂ ਵੀ।
6000 ਦਾ ਆਖਿਆ ਸੀ ਤੈਨੂੰ।
ਲੈ ਲਿਖਾਈ ਸੌਣਾ ਕੀ?
ਯਾਰ ਇੱਕ ਮਿੰਟ ਮੇਰੀ ਗੱਲ ਨਾਲ ਤੁਹਾਨੂੰ ਵੀ ਕੁਛ ਨਹੀਂ ਹੁੰਦਾ ਯਾਰ।
ਚੱਲ ਫੜਾ ਯਾਰ ਲਿਖਾਈ ਨੂੰ ਕਿਹੜਾ ਇੱਥੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੈਂ ਲਿਖਾਈ ਕਰਾ ਦੂੰ।
ਹਾਂ,
ਗਰਲਾਲ।
5.5 ਚ?
ਹਾਂ, 5, 5.5 ਆ।
5.5, ਠੀਕ ਹੈ। ਲੈ ਵੀ ਦੋਸਤੋ, ਆਹ ਬੱਕਰਾ ਹੋਇਆ।
ਮਾੜਾ 200 ਰੁਪਏ ਲਿਖਾਈ ਵਾਲੇ ਆਣਗੇ।
ਬਕਰਾੜੀ ਵਾਲੇ ਗੋਪੀ ਤੋਂ ਬੱਕਰਾ ਲਿਆ ਬਾਈਆਂ ਨੇ।
ਗੁਰਲਾਲ ਆ ਜਾ।
ਲਿਖਾਈ ਵੀ ਬਾਈ ਕਰਾਉਣਗੇ, 52 5700 ਚ ਹੀ ਪੈ ਗਿਆ।
ਚੱਲ ਠੀਕ ਆ ਸਾਨੂੰ ਚੱਕ ਯਾਰ।
ਠੀਕ ਆ ਬਾਈ, ਲੈ ਜਾਓ।
ਓ ਬਿੱਲੇ ਇੱਧਰ ਗਿਆ, ਜਾ ਬੰਨਿਆ ਉਹ ਬੱਕਰੀਆਂ ਆਪਣੀਆਂ ਚ ਭੱਜ।
ਆ ਪਰਚੀ ਕਰ।
ਰਹਿਣ ਦੇ। ਹੈਂ? ਨਹੀਂ ਸਹੀ ਗੱਲ ਆ, ਮੈਂ ਤੈਨੂੰ ਸਹੀ ਦੱਸ, ਪੱਕੀ ਗੱਲ ਆ ਨਾ ਤੈਨੂੰ।
ਬਸ ਤੂੰ ਇਹ ਖੋਲ ਲੈ ਯਾਰ, ਲੈ ਜਾ।
ਨਹੀਂ ਨਹੀਂ
ਉਹ ਖੋਲ ਲਾ।
ਬੱਕਰਾ ਤਾਂ ਤੁਸੀਂ ਖੋਲਤੀ ਜਨਾਬ।
ਤਾਂ ਵੀ ਤੈਨੂੰ ਸਹੀ ਗੱਲ, ਮੇਰੀ ਗੱਲ ਸੁਣ।
ਤੈਨੂੰ ਜਿੰਨੇ ਕਿਹਾ ਸੀ।
ਕਿੰਨੇ?
ਠੀਕ ਆ ਬਾਬਾ, ਆ ਜਾ ਪੂਰੇ ਪੁੱਲ ਚ।
ਨਹੀਂ ਯਾਰ, ਮੰਨ ਜਾ ਗੱਲ, ਨਹੀਂ ਨਹੀਂ, ਉਹ ਮੰਨ ਜਾ ਤੂੰ ਮੇਰੀ ਗੱਲ, ਮੰਨ ਜਾ। ਮੈਂ ਤੈਨੂੰ ਹੱਥ ਨਹੀਂ ਮੋੜਦਾ ਹੁੰਦਾ, ਮੈਂ ਤੈਨੂੰ ਅੱਗੇ ਹੈਂ।
ਨਹੀਂ ਬਹੁਤ ਠੀਕ ਹੈ, ਜਾਇਜ਼ ਆ, ਬਿਲਕੁਲ ਜਾਇਜ਼ ਆ।
ਰੁਪਈਏ ਤਾਂ ਬਹੁਤ ਆ, ਐਵੇਂ ਆਪਾਂ ਅੱਕ ਗਏ।
ਮੈਂ ਤੈਨੂੰ ਅੱਗੇ ਆ ਲੈ ਫੜ।
ਹਾਂ, ਘੱਟ ਨਹੀਂ ਗੇ।
ਸਹੀ ਰੁਪਏ ਲਾ ਕੇ।
ਹੁੰਦੇ ਤਾਂ ਕਦੋਂ ਦੇ ਭੜਕਾ ਦਿੰਦੇ, ਇੱਥੇ ਛੱਡਦੇ ਨਹੀਂ ਸੀਗੇ।
ਸਹੀ ਹੈ ਜਮਾ। ਉਹ ਮੰਨ ਜਾ, ਮੰਨ ਜਾਈਦਾ ਉਹ ਮੇਰੀ ਗੱਲ ਸੁਣ ਲਾ, ਤੈਨੂੰ ਇਧਰ ਰੁਪਈਆ ਵੱਧ ਦੇ ਦਿੱਤਾ, ਮੈਨੂੰ ਡੈਰੀ ਵਾਲੀ ਮੰਡੀ ਤੇ ਸਹੀ ਹੈ।
ਨਹੀਂ ਮੈਂ ਥੋੜੇ ਯਾਰ,
ਹੁੰਦੇ ਤਾਂ ਫਿਰ ਕਿੱਥੇ ਖੜਨ ਦਿੰਦੇ ਸੀ ਪੱਠ ਨੂੰ।
ਇਹ ਤੇਰੀ ਜ਼ੋਰ ਨਾਲ ਵੇਖ ਗਿਆ 500
ਉਹ ਨਹੀਂ, ਇੰਨੇ ਲੱਗੀ ਜਾਂਦੇ ਆ। ਮੈਂ ਤਾਂ ਆਖਾਂ ਮੈਂ
ਉਹ ਨਹੀਂ ਲੱਗੇ, ਉਹ ਜਿਹੜੇ ਬੁੱਟ ਸੀ 3500 ਤੋਂ ਵਧੀਆ। ਨਹੀਂ ਨਹੀਂ, ਇੱਧਰ ਦਲਜੀਤ ਨੇ ਉਧਰ ਲਈ।
ਸੇਵਕ ਮੜਾਕ ਨੇ।
200 ਰੁਪਏ।
ਕਿਹੜੀ ਪੱਠ ਸੀ ਸੇਵਕਾ? ਪੱਠ ਕਿਹੜੀ ਸੀ? ਕਿਹੜੀ ਪੱਠ ਆ?
ਚਲੋ ਚੜਾਓ ਤੁਸੀਂ ਚੱਲ।
ਆ ਡੱਬੀ ਪੱਠ ਲਈ ਆ ਬਈ 4000 ਦੀ। ਹਾਂ, ਤੇ ਲਿਖਾਈ ਆਪੋ ਆਪਣੀ ਕੀਤੀ ਆ।
ਉਹਨਾਂ ਦੀ ਲਿਖਾਈ ਦੋਵਾਂ ਪਾਸੇ।
ਬੱਕਰੇ ਜੀ। ਤੇਰੀ ਲਿਖਾਈ ਆਪੋ ਆਪਣੀ ਕੀਤੀ ਆ।
ਉਹਦੀ ਆ ਲਿਖਾਈ ਦੋਨਾਂ ਪਾਸੇ। ਆਪਾਂ ਤਾਂ 3500 ਤੋਂ ਲਿਖਾਈ ਮਸਾਂ ਉੱਤੇ ਡਬਾਉਂਦੇ ਮੁਲਾਜ਼ਮ।
ਸੇਵਕ ਮੜਾਕ ਨੂੰ ਦਵਾਤੀ 4000 ਚ ਪੱਠ।
ਉਹ ਨਹੀਂ ਨਹੀਂ, ਉਹ ਕੋਈ ਨਾ, ਜੇ ਚੱਲ ਬੰਨੇ ਵੀ ਗੱਲ ਤੇਰੀ ਆਂਦੇ ਫੜ ਲੈ ਯਾਰ। ਉਹ ਲੈ ਜਾ ਫੜ ਕੇ ਮੈਂ ਕੋਲੋਂ 500 ਵਧਾਇਆ, 8 ਮਿਲਿਆ।
ਬਾਈ ਗਰਲਾਲ, ਕਿੰਨੇ ਚ ਕਰਾਤਾ ਸੌਦਾ?
ਪਤਾ ਨਹੀਂ, ਬਾਈ ਨੇ ਕਰਾਇਆ।
8.5 ਚ। ਲਿਖਾਈ ਠੀਕ ਹੈ।
ਆਪਣੀ ਆਪਣੀ।
ਐਨੂੰ ਕਰੀ ਬਾਈ, ਪੱਠ ਬੱਕਰਾ ਕਿ ਦੋਵੇਂ ਬੱਕਰੇ ਆ?
ਪਰੇ ਨੂੰ ਹੋ ਜਾ।
ਕਿਹੜੇ ਭਰਾ ਨੇ ਖਰੀਦੇ ਆ? ਸੰਧਵਾਂ ਵਾਲੇ ਭਰਾ ਨੇ ਖਰੀਦੇ ਆ। ਠੀਕ ਹੈ। ਪਰਵਿੰਦਰ ਬਾਈ, ਕਿੰਨੇ ਦੇ ਸੌਦਾ ਕਰਾਤਾ?
11000।
ਦੋ ਬੱਕਰਿਆਂ ਦਾ। ਕਿਹੜੇ ਬਾਈ ਨੇ ਖਰੀਦਿਆ? ਕਿਹੜਾ ਪਿੰਡ ਆ ਬਾਈ ਆਪਣਾ? ਘਗਿਆਣਾ ਵਾਲਾ ਜੀ। ਲੈ ਵੀ ਆਹ ਦੋ ਬੱਕਰੇ ਆ।
ਯਾਰ ਫੇਰ ਕਰੀ ਜਾਈ ਇੱਧਰ।
ਇੱਕ ਆ ਬੱਕਰਾ
ਕਿਹਦੇ ਖਰੀਦੇ? ਗੁਰਪ੍ਰੀਤ ਨੇ।
ਤੇ ਇੱਕ ਆ ਘਗਿਆਣੇ ਵਾਲੇ ਬਾਈ ਨੇ ਖਰੀਦੇ ਆ। ਛੋਟੇ? ਹਾਂ, ਛੋਟੇ ਆ ਬੱਕਰਾ। ਨਹੀਂ, ਉਹ ਪਰਲਾ ਨਹੀਂ, ਆ ਬੱਕਰਾ ਉਰਲਾ ਇੱਕ ਆ ਬਾਈ ਘਗਿਆਣੇ ਵਾਲਿਆ।
6000 ਦਾ ਉਹ ਵੀ ਪਾਉਣਾ ਨਾਲ ਯਾਰ।
ਆ ਕਿੰਨੇ ਦੇ ਕਰਾਈ ਸੀ?
ਲੈ ਲੈ 6000।
11000।
ਲਿਖਾਈ ਆਪੋ ਆਪਣੀ। ਲੈ ਵੀ 6000, ਉਹ 11000 ਦੇ ਹੋਈ ਲਿਖਾਈ ਆਪੋ ਆਪਣੀ।
ਕਿਵੇਂ ਜੀ?
ਰੱਖ ਲਾ ਵਾ ਹੁਣ ਕਰ ਦੋਨੀ ਦਾ ਲਿਖਾਈ ਕਰਾ ਦੀ। ਉਹ ਫਿਰ ਯਾਰ ਕੋਹ ਤਾਂ ਫਿਰ ਬੜਾ ਮੋਟਾ ਰੱਖ, ਜਦੋਂ ਤੇਰੇ ਕੋਲ ਕੁਛ ਵੀ ਨਹੀਂ ਹੋਣਾ। ਨਹੀਂ ਨਹੀਂ ਨਹੀਂ, ਵਧਿਆ ਨਹੀਂ ਘਟਿਆ, ਮੇਰੀ ਗੱਲ ਸੁਣ। 20,000 ਤਾਂ ਫਿਰ ਮੈਂ ਤੈਨੂੰ ਕਹਿ ਗਿਆ ਛੱਡ, ਰੱਖ ਲਾ ਲਈ ਆ ਕੇ ਮੈਂ ਤੈਨੂੰ।
ਬੁੜੀਆਂ ਵਾਂਗੂ ਗੁੱਛੀ ਮੁੱਛੀ ਕਰੀ ਬੈਠਾ ਅੱਜ।
ਜਾਂ ਤਾਂ ਰੱਖ ਲਾ ਫਿਰ, ਰੱਖ ਲਾ ਫਿਰ ਕੋਈ ਮਾੜਾ ਮੋਟਾ ਇਦੂ। ਉਹ ਮੇਰੀ ਗੱਲ ਸੁਣ, ਇੱਕ ਮਿੰਟ।
ਵੇਚਣਾ ਮੈਂ।
ਇਹ ਕਰਤਾ ਪੂਰਾ ਆਪਣਾ ਪੈਸੇ ਬਣਾ ਕੇ ਰੱਖੀ ਜਾਂਦਾ
3700 ਦਾ ਦੇ ਲਿਖਾਈ ਆਪੋ ਆਪਣੀ ਵਾਲਾ ਰੁਪਈਏ ਜੇ ਦੇਣਾ ਦੇ ਦੀ ਜੱਟਾ, ਨਹੀਂ ਫਿਰ ਲਾਸਟ ਜਾਣੀ ਗੱਡੀ ਖੜੀ।
ਬਾਈ ਜੀ 4200 ਦਾ।
ਤੈਨੂੰ ਕਹਿ ਦਾ ਜਿਹੜਾ ਦੇਣਾ ਤਾਂ ਤੇਰਾ ਮਨ ਮੰਨਦਾ ਤਾਂ ਰੱਖ ਲਾ।
3700 ਦਾ ਜਿਹੜਾ ਤੇਰਾ ਚਿੱਤ ਮੰਨਦਾ ਰੱਖ ਲਈ, ਤੋਂ ਬਾਅਦ ਆਪਾਂ 5 ਰੁਪਏ ਵੀ ਪਾ ਸਕਦੇ। ਚੱਲ ਐ ਹੁਣ ਜਿਹਨੂੰ ਬਾਈ ਮਰਜ਼ੀ ਦੇ ਦੇ। ਨਹੀਂ, ਜਿਹਨੂੰ ਮਰਜ਼ੀ ਦੇ ਦੇ ਬਾਈ। ਨਹੀਂ ਯਾਰ, ਨਹੀਂ ਬਾਈ।
ਉਹ ਕੋਈ ਨਹੀਂ, ਸਹੀ ਹੈ ਯਾਰ, ਉਹ ਲਿਖਾਈ ਕਰਾ ਦੂਗਾ।
ਤੈਨੂੰ ਜੋ ਕਹਿੰਦਾ ਖੋਲ ਉੱਚੇ ਭੈਣ ਚੋ।
ਹਾਂ।
ਨਹੀਂ ਉਹ ਨਹੀਂ, ਚੱਲ ਉਹ ਨਹੀਂ, ਕੋਈ ਨਹੀਂ, ਮੈਨੂੰ ਫੜਾ ਦੇ। ਚੰਗੇ ਥਾਂ ਬੱਚਾ ਜਾਂਦਾ, ਐਵੇਂ ਐਵੇਂ ਨਾ 100 ਪਿੱਛੇ ਗੱਲ ਲੱਗਿਆ ਕਰੇ। ਬੰਦੇ ਦੀ ਕਦਰ ਕਰ।
ਆਪੋ ਆਪਣੀ ਲਿਖਾਈ।
ਨਹੀਂ, ਤੇ ਇੱਥੋਂ ਕਰਾਉਣੀ ਹੈ, ਮਾਨ ਤਾਨ ਨਹੀਂ।
ਨਾ ਯਾਰ ਬਾਈ, ਨਹੀਂ।
ਮਾਨ ਤਾਨ ਨਹੀਂ ਕਰਾਉਣੀ, ਮਾਨ ਤਾਨ ਨਹੀਂ ਕਰਾਉਣੀ।
ਮਾਨਤਾਨ ਵਾਲੀ ਗੱਲ ਯਾਰ ਬਾਈ ਤੈਨੂੰ।
ਉਹ ਨਹੀਂ ਉਹ ਸਾਨੂੰ ਐ ਵੀ ਤੂੰ ਫਾਈਨਲ ਹੁੰਦਾ ਤੇਰਾ ਕੰਮ ਉਹਦੇ ਚ ਪਾ ਦੇ।
ਤੇਰਾ ਫਾਈਨਲ ਹੁੰਦਾ ਮਾਲ।
ਬਾਈ ਕੋਲ ਤੈਨੂੰ ਕੀ ਪਤਾ ਕਿੰਨਾ ਕੁ ਮਾਲ ਆ ਬਾਈ, ਫਾਈਨਲ ਨਹੀਂ ਹੁੰਦਾ ਹੈਗਾ।
ਨਹੀਂ ਨਹੀਂ, ਉਹ ਇੱਥੋਂ ਵੇਚ ਤੇ ਘਰੇ ਦਾ 50 ਨਾਗਾ ਜੱਟ ਦੇ, ਕਿਹੜਾ ਕੋਈ ਆਮ ਬੰਦਾ ਐ ਸਮਝ ਲੈ। ਪ੍ਰੇਮ ਨਹੀਂ ਤਾਂ ਥੋੜ ਲਿਖਾਈ ਇੱਥੋਂ ਲੈਣੀ ਹੈ, ਲਿਖਾਈ ਖੁਸ਼ ਹੋ ਕੇ ਰੱਖ ਲਾ।
ਲਿਖਾਈ ਨਹੀਂ ਤਾਂ ਆਪਾਂ ਮੰਨਦਾ ਤੇ ਫਿਰ ਆਪਣੀ ਵੀ ਅੜੀ ਹੈ।
ਖੁਸ਼ ਨਹੀਂ ਯਾਰ, ਪ੍ਰੇਮ ਨਹੀਂ ਕਰਾਉਣੀ, ਤੈਨੂੰ ਵੱਡਾ ਭਰਾ ਕਰਕੇ ਲਿਖਾਈ ਉਹ ਵੱਡਾ ਭਰਾ ਕਰਕੇ।
ਨਾ ਆਪੋ ਆਪਣੀ ਆਪੋ ਆਪਣੀ ਹੋਊਗੀ, ਮੰਨਦਾ
ਕਰਕੇ ਤੇਰੀ ਚਾਰ ਫਿਰ ਇੰਨੀ ਜੱਟਾ ਜਿੱਤ ਕਰਾਈ ਨਾ, ਤੈਨੂੰ ਯਾਰ ਤੂੰ ਸੱਚ ਜਣ ਕਦਰ ਹੀ ਕਰ ਬਸ।
ਲਿਖਾਈ ਆਪੋ ਆਪਣੀ।
ਨਹੀਂ ਨਹੀਂ ਨਹੀਂ, ਤਾਂ ਇੱਥੋਂ ਕਰਾਉਣੀ ਹੈ।
ਬਈ ਇਹ ਲਿਖਾਈ ਦਾ ਕਲੀਅਰ ਕਰ ਲਓ।
ਬਾਈ ਤੋਂ ਵੱਡਾ ਭਰਾ ਕਰਕੇ ਕਰਾਉਣੀ ਪ੍ਰੇਮ ਵੱਡਾ ਭਰਾ ਨਹੀਂ ਨਹੀਂ, ਵੱਡਾ ਠੀਕ ਹੈ ਯਾਰ, ਤੇਰੇ ਚੰਗੇ ਥਾਂ ਲੱਗਣ ਬਾਹਲੇ ਚੰਗੇ ਪੈਸੇ, ਉਹ ਵੱਡਾ ਭਰਾ ਕਰਕੇ ਨਹੀਂ ਹੁੰਦੇ।
ਨਾ ਨਾ ਯਾਰ ਭਰਾ, ਛੋਟਾ ਹੀ ਠੀਕ ਹੈ। ਯਾਰ ਫਿਰ ਲਿਖਾਈ ਆਪੋ।
ਓ ਯਾਰ 100 ਪਿੱਛੇ ਕਿਉਂ ਯਾਰ ਬਈ ਅੜਦੇ ਆ ਯਾਰ?
ਯਾਰ ਆਪਾਂ ਬਾਈ
ਉਹ ਮਹਿੰਗੇ ਦੀ ਗੱਲ ਯਾਰ ਬਾਈ।
ਫਿਰ 100 ਨਾ
ਉਹ ਯਾਰ ਇਹ ਤਾਂ ਬਸ ਇਹਦੇ ਨਾਲ ਪ੍ਰੇਮ ਕਰਕੇ ਨਾ ਇੱਥੇ ਨੂੰ ਉਹ ਨਾ ਮੋੜ ਲੱਖੇ ਬੰਨਦੇ ਯਾਰ। ਚੱਲ ਬਾਈ ਗੁੱਸੇ ਕਰਦਾ।
ਉਹ ਕੀ ਯਾਰ 100 ਪਿੱਛੇ ਛੱਡੀ ਜਾਣੇ ਬੱਕਰਾ।
ਉਹ ਲੱਖੇ ਦੇ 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 ਬੱਚਾ, ਵੱਡਾ ਭਰਾ ਕਰਕੇ ਤਾਂ ਪ੍ਰੇਮ ਨਹੀਂ
ਬੱਕਰਾ ਲੱਦ ਲਿਆ ਬਈ ਗੱਡੀ 'ਚ।
ਓ ਯਾਰ ਜੇ ਤੂੰ ਸੱਚ
ਤੇਰੇ ਸਾਹਮਣੇ 100 ਤੂੰ ਛੋੜ ਕਰਾ ਲਈ ਪਹਿਲਾਂ ਵਾਲੇ।
ਪਤਾ ਕੀ ਗੱਲ ਹੈ, ਜੇ ਤੂੰ ਸੱਚ ਜਾਣੇ ਨਾ ਸਾਰੇ ਬੰਦੇ ਨੂੰ ਪੁੱਛ ਲੈ ਤੇ ਤੂੰ 8-900 ਨਾਲ ਤੇਜ਼ ਖਰੀਦ।
ਓ ਬਾਈ ਕੋਈ ਨਹੀਂ ਯਾਰ, ਆਪੋ ਆਪਣੀ ਕਰਾ ਲਓ। ਓਏ ਕੋਈ ਨਹੀਂ ਯਾਰ, 100 ਚੱਲ।
ਉਹ ਨਹੀਂ ਸੌਦਾ ਕਰਕੇ।
ਉਹ ਲਿਖਾਈ ਆਪੋ ਆਪਣੀ ਹੈ ਯਾਰ।
ਫੜ ਫੜ।
ਮਹਿੰਗੇ ਨਹੀਂ ਗਏ, ਬਸ ਸਹੀ ਹੈ ਯਾਰ, ਲਿਖਾਈ ਆਪੋ ਆਪਣੀ ਆ, ਬਸ ਠੀਕ ਆ, ਲਿਖਾਈ ਆਪੋ ਆਪਣੀ ਆ।
ਉਹ ਵੀ ਮੋੜ ਦੇ, ਆਪਾਂ ਨੂੰ ਕੋਈ ਚੱਕਰ।
ਨਹੀਂ ਨਹੀਂ ਬਸ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ, ਬੱਕਰਾ ਤੁਹਾਨੂੰ ਵਿਖਾ ਦੇਣਾ, ਲੱਖਾ ਪਹਿਲਾਂ ਹੀ ਸਿੱਟਿਆ ਗੱਡੀ। ਲੈ ਵੀ ਦੋਸਤੋ, ਜਿਹੜਾ ਉਹ ਟੈਂਪੂ 'ਚ ਖੜਾ ਨਾ ਬੱਕਰਾ ਸਿੰਗਾਂ ਵਾਲਾ, ਕਾਲੀ ਭਾ ਪੈਂਦੀ ਆ, ਆਹ ਬਰਬਰੀ, ਠੀਕ ਆ, ਇਹਦਾ ਸੌਦਾ ਕਰਾਇਆ, ਠੀਕ ਆ, ਗੱਡੀ ਭਰ ਕੇ, ਠੀਕ ਆ ਬਾਈ, ਠੀਕ ਆ, ਗੱਡੀ ਭਰ ਕੇ ਤੋਰਿਆ ਸੇਬ ਘਮੜਾਕ ਨੂੰ ਤੇ ਬੋਗੇ ਹਰੀਕਿਆਂ ਵਾਲੇ ਦੇ ਲੱਖੇ ਵਰਗਿਆਂ ਨੂੰ ਫਰੀਦਕੋਟ ਬੱਕਰਾ ਮੰਡੀ ਤੋਂ। ਲੈ ਹੁਣ ਮਾਰ ਦੇਣਾ, ਠੀਕ ਆ, ਠੀਕ ਆ, ਠੀਕ ਆ।
ਚੜਾਈ ਆ ਤੁਹਾਡੀ। ਉਹ ਜੱਗੀ ਵਾਲਾ।
ਇਹਦਾ ਤੂੰ ਹੁਣ ਬਾਹਲਾ ਕਰਨ ਲੱਗ ਗਿਆ ਯਾਰ। ਹਾਂ, ਕਿੰਨੇ ਆਪਣੇ ਹੁਣ ਲਿਖਾਈ ਕਰਵਾ ਦੀ ਹੁਣ।
ਕਿੰਨੇ?
ਮੈਂ ਨਹੀਂ ਕਰਾਉਣੀ, ਉਹ ਤਾਂ 6000। ਚੱਲ ਆਪਣੋ ਆਪਣੀ।
ਓਏ ਆਪੋ ਆਪਣੀ ਯਾਰ ਉਹ।
ਗੱਲ ਨਹੀਂ ਨਹੀਂ।
ਮੇਰੇ ਘਟ ਗਏ।
ਨਹੀਂ ਨਹੀਂ, ਜੇ ਤੂੰ ਹੁਣ 100 ਪਿੱਛੇ
ਮੇਰੀ ਲਿਖਾਈ ਘਟ ਲਈ। ਉਹ ਵੇਲਾ, ਉਹ ਬੰਦਾ ਹਜੇ ਵੀ ਹੱਥ ਮਾਰਦਾ।
ਨਹੀਂ ਨਹੀਂ, ਹੁਣ ਜੇ 100 ਪਿੱਛੇ ਦੇਣੇ ਆ ਤਾਂ ਮੈਨੂੰ ਵਾਪਸ ਦੇ ਦੇ, ਕੋਈ ਚੱਕਰ ਨਹੀਂ।
ਯਾਰ ਐਵੇਂ 100 ਪਿੱਛੇ ਨਾ ਛੱਡ। ਕਿੰਨੇ ਚ ਸੌਦਾ ਆ?
ਗਲਤ ਨਾ ਕਰਿਆ ਕਰਦਾ।
ਬਾਈ ਜੀ, ਹੋਇਆ ਸੀ 6500 ਚ, ਲਿਖਾਈ ਇਹਨੇ ਦੇਣੀ ਹੈ, 6200 ਸਾਨੂੰ ਤਾਂ ਦਿੱਤਾ ਹੈ।
ਹੈਲੋ।
ਲਿਖਾਈ ਇਹਨੇ ਦੇਣੀ ਹੈ।
ਤੁਹਾਨੂੰ ਹੁਣ 6200 ਮਿਲ ਗਿਆ ਤਰਦਾ। ਕਿਹੜਾ ਬੱਕਰਾ?
ਆ ਕਾਲੇ ਦਾ। ਲੈ ਵੀ
ਜੇ ਕੋਈ ਹੈ ਵੀ ਸਾਨੂੰ ਦੱਸ ਦੇ।
ਕਾਲੇ ਬੱਕਰੇ ਦਾ ਸੌਦਾ ਹੋਇਆ। ਤੁਹਾਨੂੰ 6200 ਤਰਦਾ ਦਿੱਤਾ?
ਹਾਂ।
ਠੀਕ ਆ। ਕਿਹੜਾ ਪਿੰਡ ਹੈ ਜੀ ਆਪਣਾ? ਸਿਰਸੜੀ।
ਲੈ ਲਿਆ।
ਠੀਕ ਆ। ਤੇ ਲਿਖਾਈ?
ਰਾਜੂ ਦੀ।
ਲਿਖਾਈ ਰਾਜੂ ਦੀ ਹੋ ਗਈ।
ਇਹਦੇ ਪਿੱਛੇ ਨਾ ਮੇਰੇ ਨਾਲ ਕਰੀ ਬਾਜਾ ਮੈਂ।
ਹਾਂ। ਲਿਖਾਈ ਰਾਜੂ ਦੀ, ਠੀਕ ਹੈ ਜੀ।
ਅੱਛਾ।
ਲੱਗੀ ਬਾਈ, ਕਿੰਨੇ ਚ ਸੌਦਾ ਕਰਾਇਆ?
32.5 ਦਾ ਜੀ।
ਕਿਹਨੇ ਲਈਆਂ ਪੱਠਾਂ?
ਆ ਬਾਈ ਨੇ, ਸੇਠ ਨੇ।
ਆਪਣੇ ਨੇ ਬੱਬੀ ਨੇ। ਕੀ ਤੋਂ ਲਈਆਂ?
ਇਹ ਸੰਜੂ ਤੋਂ।
ਸੰਜੂ ਤੋਂ। ਤੇ ਲਿਖਾਈ ਦਾ ਕਿਵੇਂ ਕੀਤਾ? 32,500 ਚ ਕਿ ਇਕੱਲੇ 32 ਚ?
ਆਪਦੀ ਆਪਦੀ 32.5।
32.5 ਚ।
ਪੰਜ ਪੱਠਾਂ ਚਿੱਟੀਆਂ।
ਪੰਜ ਪੱਠਾਂ ਜਿਹੜੀਆਂ ਕੱਲੀਆਂ ਚਿੱਟੀਆਂ ਉਹ। ਲੈ ਵੀ ਬੱਬੀ ਨੇ ਲਈਆਂ ਪੱਠਾਂ ਲੰਗੇ ਵਾਲੇ ਵਾਲੇ ਨੇ ਪੰਜ ਪੱਠਾਂ 32,500 ਚ ਲਿਖਾਈ ਆਪੋ ਆਪਣੀਆਂ। ਤਿੰਨ ਪੱਠਾਂ ਆਹ, ਦੋ ਪੱਠਾਂ ਆਹ, ਚਿੱਟੀਆਂ ਪੱਠਾਂ ਦਾ ਸੌਦਾ ਹੋਇਆ ਫਰੀਦਕੋਟ ਬੱਕਰਾ ਮੰਡੀ ਤੇ। ਤੁਸੀਂ ਦੇਖ ਸਕਦੇ ਹੋ, ਸੰਜੂ ਤੋਂ ਇਹ ਪੱਠਾਂ ਲਈਆਂ। ਲੈ ਵੀ ਦੋਸਤੋ, ਆਹ ਪੱਠਾਂ ਪੰਜ 32,500 ਦੇ ਵਿੱਚ ਲਈਆਂ ਤੇ ਲਿਖਾਈ ਆਪੋ ਆਪਣੀਆਂ।